ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵੈਬ ਟੀਵੀ ਟੋਟਲ ਸਟੇਟ, ਮੈਂ ਹਾਂ ਗਿਆਨ ਸਿੰਘ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਆਉਣ ਵਾਲੀ ਉੱਨੀ ਜਨਵਰੀ ਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਜਾ ਰਹੀਆਂ, ਤਾਂ ਹਰੇਕ ਪੰਥਕ ਦਲ ਨੇ ਆਪੋ ਆਪਣੇ ਉਮੀਦਵਾਰ ਉਤਾਰੇ ਨੇ ਤੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਪ੍ਰਧਾਨ ਸੰਤ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਉਣ ਵਾਲੀ ਉੱਨੀ ਜਨਵਰੀ ਨੂੰ ਜੋ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਹੋਣ ਜਾ ਰਹੀਆਂ, ਕੀ ਉਹਨਾਂ ਦੇ ਵੱਲੋਂ ਮੈਨੀਫੈਸਟੋ ਜਾਰੀ ਕੀਤਾ ਗਿਆ ਹੈ ਅਤੇ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਚੋਣਾਂ ਨੂੰ ਲੈ ਕੇ ਕੀ ਉਹਨਾਂ ਦੇ ਮੁੱਦੇ ਨੇ, ਤੇ ਅਸੀਂ ਗੱਲਬਾਤ ਕਰਦੇ ਹਾਂ ਸੰਤ ਬਾਬਾ ਬਲਜੀਤ ਸਿੰਘ ਜੀ। ਬਾਬਾ ਜੀ, ਪਹਿਲਾਂ ਤਾਂ ਸਾਡੇ ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਗਿਆਨ ਸਿੰਘ ਜੀ ਤੁਹਾਡਾ, ਤੁਹਾਡੀ ਸਮੁੱਚੀ ਟੀਮ ਦਾ ਤੇ ਸਾਰੇ ਸਤਿਕਾਰਯੋਗ ਸਰੋਤਿਆਂ ਦਾ ਧੰਨਵਾਦ ਆ। ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੀ ਗੱਲ ਤਾਂ ਇਹੀ ਆ ਕਿ ਵੱਡਾ ਮੁੱਦਾ ਜਿਹੜਾ ਇਸ ਵੇਲੇ ਹਰਿਆਣਾ ਕਮੇਟੀ ਚੋਣ ਦਾ ਕਿ ਹਰਿਆਣੇ ਦੇ ਸਿੱਖਾਂ ਨੇ ਇਹਦਾ ਪ੍ਰਬੰਧ ਆਪਣੇ ਹੱਥਾਂ 'ਚ ਰੱਖਣਾ ਕਿ ਜਾਂ ਮੁੜ ਕੇ ਬਾਦਲਾਂ ਨੂੰ ਦੇਣਾ। ਪਰ ਵੱਡਾ ਸਭ ਤੋਂ ਮੁੱਦਾ ਇੱਕੋ ਹੀ ਹੈ ਇਸ ਟਾਈਮ ਤੇ, ਕਿਉਂਕਿ ਬਾਦਲ ਲੁਕਵੇਂ ਰੂਪ ਦੇ ਵਿੱਚ ਉਹਨਾਂ ਨੇ ਕੁਝ ਹੱਥ ਠੋਕੇ ਬਣਾ ਲਏ ਹਰਿਆਣੇ 'ਚ, ਮੋਹਰੇ ਬਣਾ ਲਏ ਹਰਿਆਣੇ 'ਚ, ਦਿਖਾਵਾ ਕੁਝ ਹੋਰ ਆ, ਪਿੱਛੇ ਕੁਝ ਹੋਰ ਆ। ਮੁੱਦਾ ਸਭ ਤੋਂ ਵੱਡਾ ਇਹ ਆ ਕਿ ਹਰਿਆਣੇ ਦੀ ਕਮੇਟੀ ਜਿਹੜੀ ਦੋ ਹਜ਼ਾਰ ਚੌਦਾਂ 'ਚ ਵੱਖਰੀ ਬਣੀ ਤੇ ਦੋ ਹਜ਼ਾਰ ਬਾਈ 'ਚ ਸੁਪਰੀਮ ਕੋਰਟ ਤੋਂ ਮੇਰੀ ਪ੍ਰਧਾਨਗੀ ਸਮੇਂ ਫੈਸਲਾ ਹਰਿਆਣੇ ਦੇ ਸਿੱਖਾਂ ਦੇ ਹੱਕ 'ਚ ਆਇਆ, ਜਿੱਤ ਕੇ ਲਿਆਂਦੀ, ਔਰ ਜਿਹਦਾ ਪ੍ਰਬੰਧ ਅਸੀਂ ਬੜਾ ਸੁਚੱਜਾ ਅਠਾਈ ਮਾਰਚ ਤੋਂ ਜਦੋਂ ਦਾਸ ਨੂੰ ਚੇਅਰਮੈਨ ਧਰਮ ਪ੍ਰਚਾਰ ਬਣਾਇਆ ਵਿਦ ਐਗਜ਼ੈਕਟਿਵ ਪਾਵਰ, ਜਥੇਦਾਰ ਭੁਪਿੰਦਰ ਸਿੰਘ ਸੰਧ ਮੁੱਖ ਸੇਵਾਦਾਰ ਤੇ ਸਾਡੀ ਟੀਮ ਐਗਜ਼ੈਕਟਿਵ ਤੇ ਜਨਰਲ ਹਾਊਸ, ਬੜੇ ਸੋਹਣੇ ਕੰਮ ਅਸੀਂ ਗੁਰਦੁਆਰਿਆਂ ਦੀਆਂ ਸਰਾਵਾਂ ਬਣ ਰਹੀਆਂ, ਦਰਬਾਰ ਸਾਹਿਬ ਬਣ ਰਹੇ ਆ, ਮਲਟੀਪਰਪਜ਼ ਹਾਲ ਬਣ ਰਹੇ ਆ, ਕਾਰ ਸੇਵਾ ਵਾਲੇ ਮਹਾਂਪੁਰਸ਼ ਲੱਗੇ ਆ, ਹਰਿਆਣਾ ਕਮੇਟੀ ਸੀਮਟ ਸਰੀਆ ਦੇ ਰਹੀ ਆ, ਤਿੰਨ ਸਕੂਲ ਦੋ ਕਾਲਜ ਨੇ, ਅੰਮ੍ਰਿਤਧਾਰੀ ਸਿੱਖ ਬੱਚਿਆਂ ਦੀ ਪੜ੍ਹਾਈ ਫ੍ਰੀ ਕਰਤੀ, ਕਾਲਜਾਂ 'ਚ ਵਜ਼ੀਫੇ ਕਰਤੇ, ਗੈਰ ਸਿੱਖ ਬੱਚੇ ਵੀ ਜਿਹੜੇ ਟੈਲੈਂਟਡ ਆ, ਜਿਨ੍ਹਾਂ ਨੇ ਵਿੱਦਿਆ ਖੇਡਾਂ ਦੇ ਖੇਤਰ 'ਚ ਮੱਲਾਂ ਮਾਰੀਆਂ, ਉਹਨਾਂ ਨੂੰ ਵੀ ਅਸੀਂ ਵਜ਼ੀਫੇ ਦੇ ਰਹੇ ਹਾਂ। ਪ੍ਰਾਪਤੀਆਂ ਸਾਡੀਆਂ ਦੇਖੋ, ਸਾਡਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਖਾਲਸਾ ਕਾਲਜ ਪੰਜੋਖਰਾ ਸਾਹਿਬ ਆ, ਪੰਜਾਬੀ ਯੂਨੀਵਰਸਿਟੀ ਪਟਿਆਲਾ ਫੰਕਸ਼ਨ ਹੋਏ ਧਾਰਮਿਕ, ਪੰਜਾਬ ਦੇ ਸ਼ਾਇਦ ਵੀਹ ਪੱਚੀ ਕਾਲਜ ਸੀ, ਸਾਡੇ ਹਰਿਆਣੇ 'ਚੋਂ ਸਿਰਫ ਇੱਕੋ ਕਾਲਜ ਸੀ ਤੇ ਜਿੰਨੀਆਂ ਫਸਟ ਪੋਜੀਸ਼ਨਾਂ ਸੀ ਇੱਕ ਦੋ ਨੂੰ ਛੱਡ ਕੇ ਧਾਰਮਿਕ ਮੁਕਾਬਲਿਆਂ 'ਚ, ਉਹ ਕਵੀਸਰੀ ਸੀ, ਕਵਿਤਾ ਸੀ, ਸਾਰੇ ਸਾਡੇ ਹਰਿਆਣੇ ਦੇ ਕਾਲਜ, ਸਾਡੇ ਹਰਿਆਣਾ ਕਮੇਟੀ ਦੇ ਕਾਲਜ ਨੇ ਦਿੱਤੇ। ਹਾਕੀ ਦੀ ਟੀਮ ਸਾਡੀ ਜਿੱਤੀ।
ਦੇਖੋ, ਸਾਡੀਆਂ ਪ੍ਰਾਪਤੀਆਂ ਦੇਖੋ, ਧਰਮ ਪ੍ਰਚਾਰ ਦੇ ਤਿੰਨ ਸਬ ਦਫ਼ਤਰ ਖੋਲ੍ਹ ਤੇ ਮੈਂ ਪੂਰੇ ਹਰਿਆਣੇ ਦੇ ਜ਼ੋਨ ਬਣਾਤੇ, ਇੱਕ ਨਾਡਾ ਸਾਹਿਬ, ਪੰਚਕੂਲਾ, ਇੱਕ ਜੀਂਦ ਔਰ ਇੱਕ ਸਿਰਸਾ। ਮੁੱਖ ਦਫ਼ਤਰ ਤੋਂ ਇਲਾਵਾ ਤਿੰਨ ਸਬ ਦਫ਼ਤਰ, ਉਹਨਾਂ ਨੂੰ ਕਾਰਾਂ ਸਾਧਨ ਨਵੇਂ ਲੈ ਕੇ ਦਿੱਤੇ, ਪੰਜ ਇਨੋਵਾ ਗੱਡੀਆਂ ਉਹਨਾਂ ਲਈ, ਆਪਣੇ ਲਈ ਨਹੀਂ। ਮੈਂ ਅੱਜ ਤੱਕ ਹਰਿਆਣਾ ਕਮੇਟੀ ਦੀ ਇੱਕ ਕਦੇ ਕਾਰ ਨਹੀਂ ਵਰਤੀ, ਮੁਲਾਜ਼ਮ ਨਹੀਂ ਵਰਤਿਆ, ਦਸ ਰੁਪਈਆਂ ਦਾ ਤੇਲ ਨਹੀਂ ਵਰਤਿਆ। ਔਰ ਉਹ ਧਰਮ ਪ੍ਰਚਾਰ ਦੇ ਸਾਧਨ ਉਹਨਾਂ ਨੂੰ ਦਿੱਤੇ, ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ, ਪ੍ਰਚਾਰਕ ਭਰਤੀ ਕੀਤੇ, ਉਹ ਪਿੰਡਾਂ 'ਚ ਜਾ ਕੇ ਪ੍ਰਚਾਰ ਕਰ ਰਹੇ। ਹੁਣ ਜਿਹੜੀ ਸਾਡੀ ਜਿਹੜੇ ਕੰਮ ਹੋ ਰਹੇ ਉਹ ਤਾਂ ਹੈ ਹੀ ਆ, ਸ਼ਹੀਦ ਪਰਿਵਾਰਾਂ, ਬੰਦੀ ਪਰਿਵਾਰ ਜਿਹੜੇ ਪੰਥ ਲਈ ਜੇਲ੍ਹਾਂ 'ਚ, ਉਹਨਾਂ ਦੇ ਪਰਿਵਾਰਾਂ ਜਿੰਨੀ ਮਦਦ ਕਰ ਸਕੇ ਉਹ ਕੀਤੀ, ਸਹਾਇਤਾ ਫੰਡ ਜਾਰੀ ਕੀਤੇ ਪਿੰਡਾਂ ਦੇ ਗੁਰਦੁਆਰਿਆਂ ਨੂੰ ਵੀ, ਨੌਜਵਾਨਾਂ ਨੂੰ ਗੱਤਕਾ ਕਿੱਟਾਂ ਲੈ ਕੇ ਦਿੱਤੀਆਂ। ਫਿਰ ਇਸ ਤੋਂ ਇਲਾਵਾ ਸਟਾਫ ਨਵਾਂ ਭਰਤੀ ਕੀਤਾ। ਪਹਿਲੇ ਸਟਾਫ ਜਿਹੜੇ ਪੰਦਰਾਂ ਪੰਦਰਾਂ ਸਾਲ ਦੇ ਐਸਜੀਪੀਸੀ ਵੇਲੇ ਦੇ ਕੰਟਰੈਕਟ ਬੇਸ ਤੇ ਸੀ, ਉਹਨਾਂ ਨੂੰ ਬਿੱਲ ਮੁਕਤੇ ਪੱਕੇ ਕੀਤਾ। ਫਿਰ ਜਿਹੜਾ ਜੋ ਕੁਛ ਮੀਰੀ ਪੀਰੀ ਮੈਡੀਕਲ ਕਾਲਜ ਆ, ਉਹਦਾ ਪ੍ਰਬੰਧ ਲੈਣ ਜਾ ਰਹੇ, ਜਿਹੜਾ ਬਾਦਲਾਂ ਨੇ ਨਿੱਜੀ ਜਗੀਰ ਬਣਾ ਲਿਆ, ਜਗ੍ਹਾ ਗੁਰਦੁਆਰੇ ਦੀ, ਬੋਰਡ ਆਪਣਾ ਬਣਾ ਲਿਆ, ਕਾਨੂੰਨ ਸਟੇ ਲੈ ਲਿਆ ਜਾ ਕੇ ਹਾਈ ਕੋਰਟ ਚੋਂ, ਉਹਦੀ ਕਾਨੂੰਨੀ ਲੜਾਈ ਲੜ ਰਹੇ। ਇੱਕ ਸੌ ਬੱਚਾ ਬੱਚੀ ਸਾਡਾ ਡਾਕਟਰ ਬਣਿਆ ਕਰੂ ਐਮ ਬੀ ਬੀ ਐਸ ਉਸ ਮੀਰੀ ਪੀਰੀ ਮੈਡੀਕਲ ਕਾਲਜ। ਸੌ ਕਲਾਸ ਜਿਹੜੀਆਂ ਸੀਟਾਂ ਨੇ ਹਰਿਆਣਾ ਸਰਕਾਰ ਦਿੰਦੀ ਹੈ, ਪਰ ਅੱਜ ਤੱਕ ਉਹਨੂੰ ਨਹੀਂ, ਇਹਨਾਂ ਨੇ ਇਹ ਲੈ ਨਹੀਂ ਸਕੇ। ਆ ਦੋ ਹਜ਼ਾਰ ਪੱਚੀ ਤੱਕ ਜੇ ਅਸੀਂ ਪ੍ਰਬੰਧ ਨਾ ਲਿਆ ਤਾਂ ਉਹ ਪੱਚੀ ਸੀਟ ਸੌ ਸੀਟਾਂ ਜਾਂਦੀਆਂ ਲੱਗਣੀਆਂ। ਇਹ ਤਾਂ ਸਾਰੇ ਕੰਮ ਆ, ਇਹ ਤਾਂ ਚਲੋ ਆਪਾਂ ਫਿਰ ਵੀ ਗੱਲ ਕਰ ਲਿਆ। ਇਸ ਵੇਲੇ ਸਭ ਤੋਂ ਵੱਡੀ ਜਿਹੜੀ ਸਾਡੀ ਲੜਾਈ ਆ, ਮੁੱਦਾ ਆ, ਉਹ ਆ ਜਿਹੜੇ ਅਕਾਲ ਤਖਤ ਦੇ ਭਗੌੜੇ ਆ, ਗੁਰੂ ਗ੍ਰੰਥ ਸਾਹਿਬ ਦੇ ਗੁਨਾਹਗਾਰ ਆ। ਤੇ ਇਹ ਕੋਈ ਇਲਜ਼ਾਮ ਨਹੀਂ, ਕੱਲਾ ਕੱਲਾ ਗੁਨਾਹ ਅਕਾਲ ਤਖਤ ਤੇ ਉਹਨਾਂ ਮੰਨਿਆ। ਉਹ ਲੁਕਵੇਂ ਰੂਪ 'ਚ ਪਿੱਛੇ ਆ ਗਿਆ ਤੇ ਉਹਨਾਂ ਦੇ ਹੱਥ ਠੋਕੇ ਬਣ ਗਿਆ ਜਗਦੀਸ਼ ਸਿੰਘ ਝੀਂਡਾ ਹੋਣੀ ਤੇ ਉਹਨਾਂ ਦੇ ਸਾਥੀ। ਉਹ ਕਿੱਦਾਂ ਬਣੇ ਆ? ਇੱਕੀ ਸੀਟਾਂ ਝੀਂਡਾ ਨੇ ਦਿੱਤੀਆਂ ਨੇ ਤੇ ਅਠਾਰਾਂ ਜਿਹੜੀਆਂ ਸੀਟਾਂ ਨੇ ਉਹ ਬਾਦਲਾਂ ਨੇ ਦਿੱਤੀਆਂ। ਉਨਤਾਲੀ ਸੀਟਾਂ ਹੋ ਗਈਆਂ, ਟੋਟਲ ਚਾਲੀ ਆ। ਮੇਰੇ ਵਾਲੀ ਸੀਟ ਤੇ ਸਾਰੇ ਇਕੱਠੇ ਹੋ ਗਏ, ਇੱਥੇ ਉਹਨਾਂ ਕੈਂਡੀਡੇਟ ਹੀ ਨਹੀਂ ਦਿੱਤਾ। ਉਹਨਾਂ ਦਾ ਇੱਕੋ ਹੀ ਆ ਕਿ ਇਸ ਕਮੇਟੀ ਤੇ ਕਬਜ਼ਾ ਕਰ ਲਈਏ ਜਿਹੜੀ ਵੱਖਰੀ ਹੋਈ ਆ ਰਲ ਕੇ, ਤੇ ਇਹ ਹੱਥ ਠੋਕੇ ਬਣ ਗਏ ਜਿਹੜੇ ਪਹਿਲਾਂ ਲੜਦੇ ਰਹੇ ਕਮੇਟੀ ਬਣਾਉਣ ਲਈ, ਹੁਣ ਇਹਨਾਂ ਨੇ ਚੇਅਰਮੈਨੀਆਂ, ਪ੍ਰਧਾਨਗੀਆਂ, ਮੈਂਬਰੀਆਂ ਵਾਸਤੇ ਉਹਨਾਂ ਨਾਲ ਰਲ ਗਏ। ਹੋਣਾ ਕੀ ਆ ਦੇਖੋ, ਜੇਕਰ ਉਹਨਾਂ ਦੇ ਮੈਂਬਰ ਵੱਧ ਜਿੱਤ ਗਏ ਬਾਦਲਾਂ ਦੇ ਤੇ ਬਾਦਲਾਂ ਦੇ ਜਿਹੜੇ ਨਾਲ ਸਾਥੀ ਇੱਕ ਉਹ ਪੰਥਕ ਏਕਤਾ ਦਲ ਵਾਲੇ ਆ, ਪੰਨੂ ਹੁਣੀ ਉੱਥੋਂ ਕਰਨਾਲ ਤੋਂ, ਪ੍ਰਿਤਪਾਲ ਸਿੰਘ ਪੰਨੂ, ਉਹਦੇ ਸਾਥੀ ਨੇ, ਕੁਝ ਅਖੌਤੀ ਕਿਸਾਨ ਆਗੂ ਨੇ। ਅਸਲ ਕਿਸਾਨਾਂ ਦਾ ਤਾਂ ਅਸੀਂ ਸਤਿਕਾਰ ਕਰਦੇ ਕਿਸਾਨ ਆਗੂਆਂ, ਕਿਸਾਨ ਜਥੇਬੰਦੀਆਂ ਮੇਰੇ ਨਾਲ ਪ੍ਰਚਾਰ ਕਰ ਰਹੀਆਂ, ਦੇਖੋ ਪੰਜਾਬ ਚੋਂ ਵੀ ਆਏ, ਹਰਿਆਣੇ ਚੋਂ ਵੀ ਆ। ਜਿਹੜੇ ਅਖੌਤੀ ਉਹਨਾਂ ਨਾਲ ਰਲ ਕੇ ਸੀਟਾਂ ਦੇ ਲੈਣ ਦੇਣ ਕਰ ਲਏ ਉਹਨਾਂ ਨੇ। ਤੇ ਹੁਣ
ਵੀ ਕਿਤੇ ਨਾ ਕਿਤੇ ਪਾਵਰ ਜਿਹੜੀ ਹੈ ਫਿਰ ਤੋਂ ਉਹਨਾਂ ਦੇ ਹੱਥਾਂ ਦੇ ਵਿੱਚ ਜਾਣ।
ਨਹੀਂ, ਮੈਂ ਇਹ ਬੇਨਤੀ ਕਰ ਰਿਹਾ ਕਿ ਜੇਕਰ ਉਹ ਲੈ ਜਾਂਦੇ ਆ ਤੇ ਪਹਿਲੇ ਜਨਰਲ ਹਾਊਸ 'ਚ ਇੱਕ ਮਤਾ ਪੈਣਾ ਕਿ ਅਸੀਂ ਵੱਖਰੀ ਕਮੇਟੀ ਨਹੀਂ ਚਾਹੁੰਦੇ, ਅਸੀਂ ਤਾਂ ਬਾਦਲਾਂ ਨਾਲ ਹੀ ਜਾਣਾ, ਤੇ ਗੱਲ ਖਤਮ ਹੋ ਗਈ।
ਹੂੰ
ਜਿਹਦੇ ਲਈ ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ ਸਾਡੇ ਹਰਿਆਣੇ ਦੇ ਸਿੱਖਾਂ। ਮੈਂ ਜੇਲ੍ਹ ਕੱਟੀ, ਜਦੋਂ ਕਮੇਟੀ ਬਣੀ ਮੈਨੂੰ ਫਰੀਦਕੋਟ ਬੰਦ ਕਰਤਾ, ਪੌਣੇ ਦੋ ਮਹੀਨੇ ਰਿਹਾ, ਹਾਈ ਕੋਰਟ ਨੇ ਜ਼ਮਾਨਤ ਦਿੱਤੀ, ਫੇਰ ਆਇਆ ਮੈਂ। ਸਾਡੇ ਗੁਰੂ ਘਰ ਤੇ ਵੀ ਕਬਜ਼ਾ ਐਸਜੀਪੀਸੀ ਬਾਦਲਾਂ ਨੇ ਕਰ ਲਿਆ। ਸੋ ਮੈਂ ਸਿਰਫ ਇਹ ਹਰਿਆਣੇ ਦੇ ਸਿੱਖਾਂ ਨੂੰ ਤੁਹਾਡੇ ਚੈਨਲ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ, ਸਾਡਾ ਮੇਨ ਮੁੱਦਾ ਜਿਹੜਾ ਕਿ ਹਰਿਆਣੇ ਦੇ ਸਿੱਖਾਂ ਨੇ ਕਮੇਟੀ ਦਾ ਪ੍ਰਬੰਧ ਆਪਣੇ ਹੱਥਾਂ 'ਚ ਰੱਖਣਾ ਕਿ ਜਾਂ ਮੁੜ ਕੇ ਬਾਦਲਾਂ ਨੂੰ ਦੇਣਾ, ਕਿਉਂਕਿ ਬਾਦਲ ਲੁਕਵੇਂ ਰੂਪ 'ਚ ਆ ਗਏ ਆ, ਗੰਢ ਤੁੱਪ ਉਹਨਾਂ ਨੇ ਕਰ ਲਈ ਆ। ਸਰਮਾਏਦਾਰ, ਅਸੀਂ ਤਾਂ ਗਰੀਬ ਸਿੱਖ ਹਾਂ, ਆਮ ਸਿੱਖ ਹਾਂ, ਉਹਨਾਂ ਦੇ ਸਰਮਾਏ ਉਹਨਾਂ ਪੰਜਾਬ ਲੁੱਟਿਆ, Land mafia, sand mafia, drug mafia, cable mafia, transport mafia, ਬਾਦਲਾਂ ਨੇ ਮਾਫੀਆ ਹੀ ਚਲਾਇਆ ਸਾਰਾ ਕੁਝ। ਉਹਨਾਂ ਨੇ ਸਰਮਾਇਆ ਵੀ ਸਿੱਟਤਾ, ਮੋਹਰੇ ਵੀ ਬਣਾ ਲਏ। ਆ ਜਿਹੜੇ ਸਾਡੇ ਵੀਰ ਆ ਕਈ ਇਹਨਾਂ ਨੂੰ ਪਤਾ ਹੀ ਨਹੀਂ ਆ ਵੀ ਉਹਨਾਂ ਦੇ ਮੋਹਰੇ ਬਣ ਗਏ। ਤੇ ਜੇ ਉਹਨਾਂ ਦੇ ਮੈਂਬਰ ਵੱਧ ਆਏ ਤਾਂ ਪਹਿਲੇ ਮਤੇ ਜਨਰਲ ਹਾਊਸ ਦੇ ਵਿੱਚ ਉਹ ਕਮੇਟੀ ਲੈ ਜਾਣਗੇ। ਇਸ ਕਰਕੇ ਮੇਰੀ ਹਰਿਆਣੇ ਦੀਆਂ ਸੰਗਤਾਂ ਨੂੰ ਬੇਨਤੀ ਆ, ਆਪਣੇ ਹੱਥ ਮਜ਼ਬੂਤ ਕਰੋ। ਅਸੀਂ ਪੂਰੇ ਹਰਿਆਣੇ 'ਚ ਅਸੀਂ ਕੈਂਡੀਡੇਟ ਦਿੱਤੇ, ਕਈ ਜਗ੍ਹਾ ਆਜ਼ਾਦ ਚੰਗੇ ਉਮੀਦਵਾਰਾਂ ਦੀ ਮਦਦ ਕੀਤੀ, ਕਈ ਜਗ੍ਹਾ ਤੇ ਅਸੀਂ ਆਪਣੇ ਇੱਕ ਦੋ ਉਮੀਦਵਾਰ ਵਾਪਸ ਵੀ ਲਏ ਕਿ ਦੂਜੇ ਚੰਗੇ ਆ ਭਾਈ, ਉਹਨਾਂ ਦਾ ਸਮਰਥਨ ਕਰੋ, ਆਜ਼ਾਦ ਖੜੇ ਆ, ਕਿਸੇ ਪਾਰਟੀ ਦੇ ਨਹੀਂ ਪਰ ਚੰਗੇ ਆ ਉਹ, ਉਹਨਾਂ ਦਾ ਸਮਰਥਨ ਕਰੋ। ਸੋ ਸਾਡੀ ਸਿਰਫ ਭਾਵਨਾ ਨਾ ਤਾਂ ਕੋਈ ਪ੍ਰਧਾਨਗੀਆਂ, ਚੇਅਰਮੈਨੀਆਂ, ਮੈਂਬਰੀਆਂ, ਸਾਡੀ ਆ ਕਿ ਹਰਿਆਣੇ ਦਾ ਪ੍ਰਬੰਧ ਵੱਖਰਾ ਰਹੇ, ਚੰਗਾ ਪ੍ਰਬੰਧ ਹੁਣ ਹੋ ਰਿਹਾ, ਪ੍ਰਚਾਰ ਹੋ ਰਿਹਾ ਤੇ ਡਿਵੈਲਪਮੈਂਟ ਹੋ ਰਹੀ ਆ, ਸਹਾਇਤਾ ਫੰਡ ਜਾਰੀ ਹੋ ਰਹੇ ਆ, ਨੌਕਰੀਆਂ ਲੱਗ ਰਹੇ ਸਾਡੇ ਬੱਚੇ, ਰਾਗੀ, ਢਾਡੀ, ਪ੍ਰਚਾਰਕ, ਕਥਾਵਾਚਕ, ਸੇਵਾਦਾਰ, ਕਲਰਕ, ਹੈਲਪਰ। ਤੇ ਜੇ ਇਹ ਸਾਰਾ ਕੁਝ ਰੱਖਣਾ ਵਾ ਤਾਂ ਫਿਰ ਸਾਡੇ ਸਾਡਾ ਸਹਿਯੋਗ ਦਿਓ, ਸਾਡਾ ਸਾਥ ਦਿਓ। ਜੇ ਤੁਸੀਂ ਨਹੀਂ ਰੱਖਣਾ ਚਾਹੁੰਦੇ ਤਾਂ ਫਿਰ ਬਾਦਲਾਂ ਤੇ ਉਹਨਾਂ ਦੇ ਜਿਹੜੇ ਜੋਟੀਦਾਰ ਉਹਨਾਂ ਨਾਲ ਗੰਢ ਤੁੱਪ ਕਰ ਗਏ, ਹੱਥ ਠੋਕੇ ਬਣ ਗਏ, ਉਹਨਾਂ ਨਾਲ ਰਲ ਜਾਓ। ਇਹ ਸਾਲ ਪ੍ਰਬੰਧ ਰਿਹਾ ਉਹਨਾਂ ਕੋਲ, ਡੱਕਾ ਤੋੜਿਆ, ਖਾਧਾ ਉਹਨਾਂ ਨੇ। ਜੇ ਚੀਕਾ ਮੁੱਖ ਦਫ਼ਤਰ ਸੀ, ਜੇ ਤਰੀਕ ਭੁਗਤਣ ਸੁਪਰੀਮ ਕੋਰਟ ਗਏ ਨਾ ਤੇ ਰਾਜ ਮਿੱਤਰਾਂ ਦੇ ਢਾਬੇ ਦੇ ਬਿੱਲ ਵੀ ਹਰਿਆਣਾ ਕਮੇਟੀ ਨੂੰ ਪਾਏ ਹੋਏ ਆ, ਟੋਲ ਟੈਕਸ ਵੀ ਹਰਿਆਣਾ ਕਮੇਟੀ ਨੂੰ। ਜੇ ਕਿਸੇ ਮੈਂਬਰ ਦੇ ਖੁਸ਼ੀ ਗਮੀ ਤੇ ਗਏ ਤੇ ਉਹਦਾ ਖਰਚਾ ਵੀ ਹਰਿਆਣਾ ਕਮੇਟੀ ਨੂੰ ਪਾਇਆ। ਪਰ ਬਲਜੀਤ ਸਿੰਘ ਦਾਦੂਵਾਲ ਨਾਲ ਕਿੱਥੇ ਮਰਜ਼ੀ ਮੀਡੀਆ ਪਲੇਟਫਾਰਮ ਤੇ ਬਹਿ ਕੇ ਗੱਲ ਕਰਨ, ਸੰਗਤਾਂ ਦੇ ਇਕੱਠ 'ਚ ਗੱਲ ਕਰਨ, ਦਸ ਰੁਪਈਆਂ ਦਾ ਰਵਾਂਦਾਰ ਨਹੀਂ। ਪਹਿਲੇ ਮੈਂਬਰਾਂ ਕਰਪਸ਼ਨ ਕੀਤੀ, ਮੈਂ ਉਹਨਾਂ ਨੂੰ ਨੋਟਿਸ ਕੱਢਿਆ, ਗੁਰੂ ਘਰ ਦਾ ਪੈਸਾ ਗੁਰੂ ਕੀ ਗੋਲਕ 'ਚ ਭਰਵਾਇਆ, ਨਾਲੇ ਮੈਂਬਰਸ਼ਿਪ ਰੱਦ ਕੀਤੀ ਉਹਦੀ ਮੈਂਬਰ ਦੀ। ਜ਼ੀਰੋ ਟੋਲਰੈਂਸ, ਗੁਰੂ ਕੀ ਗੋਲਕ ਤੇ ਕੋਈ ਸਮਝੌਤਾ ਨਹੀਂ, ਧਰਮ ਪ੍ਰਚਾਰ ਤੇ ਕੋਈ ਸਮਝੌਤਾ ਨਹੀਂ। ਸਰਕਾਰਾਂ ਜਿੰਨੀ ਡਿਊਟੀ ਸਰਕਾਰ ਦੀ ਆ ਸਰਕਾਰ ਕਰ ਰਹੀ ਆ। ਦੇਖੋ ਹਰਿਆਣਾ ਸਰਕਾਰ ਦੇ ਗਲ 'ਚ ਗੂਠਾ ਆਇਆ ਸੀ, ਉਨੱਤੀ ਤੱਕ ਨਾ ਕਰਾਉਂਦੇ ਹੋ, ਅਠਾਰਾਂ ਅਠਾਰਾਂ ਮਹੀਨਿਆਂ ਦੀ ਵਧਾਈ ਜਾਂਦੇ ਹੋ ਕਮੇਟੀ, ਪਰ ਉਹਨਾਂ ਵਾਅਦਾ ਕੀਤਾ ਸੀਗਾ ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਨੇ ਹਰਿਆਣੇ ਦੇ ਸਿੱਖਾਂ ਨਾਲ ਵੀ ਜੇ ਸਾਡੀ ਸਰਕਾਰ ਬਣੀ ਤੇ ਅਸੀਂ ਇਲੈਕਸ਼ਨ ਕਰਾਵਾਂਗੇ।
ਸਾਬਕਾ ਮੁੱਖ ਮੰਤਰੀ, ਹੁਣ ਕੇਂਦਰੀ ਵਜ਼ੀਰ ਮਨੋਹਰ ਲਾਲ ਖੱਟੜ ਨੇ ਵਾਅਦਾ ਕੀਤਾ, ਲੋਕਾਂ ਨਾਲ ਨਿਭਾ ਰਹੇ, ਅਸੀਂ ਤਾਂ ਸਵਾਗਤ ਕਰਦੇ ਹਾਂ। ਅਸੀਂ ਮਤਾ ਪਾ ਕੇ ਦਿੱਤਾ ਸੀ ਵੀ ਹਰਿਆਣੇ ਦੇ ਸਿੱਖ ਖੁਦ ਨੁਮਾਇੰਦੇ ਚੁਣ ਕੇ ਭੇਜਣ, ਇਹਨਾਂ ਨੂੰ ਹੱਕ ਦਿਓ, ਤੇ ਉਹਨਾਂ ਨੇ ਦਿੱਤਾ। ਦੇਖੋ, ਨਹੀਂ ਤਾਂ ਹੁਣ ਸਰਕਾਰ ਬਣੀ, ਪੰਜ ਸਾਲ ਸਰਕਾਰ ਪਈ ਆ, ਪੰਜਾਬ 'ਚ ਬਾਰਾਂ ਸਾਲ ਹੋ ਗਏ, ਅੱਜ ਤੱਕ ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਹੋਈ। ਤੇ ਹਰਿਆਣੇ 'ਚ ਉਹਨਾਂ ਨੇ ਸਰਕਾਰ ਬਣਦੇ ਹੀ ਜਿਹੜੀ ਇਲੈਕਸ਼ਨ ਅਨਾਉਂਸ ਕਰਤੀ ਆ ਤੇ ਹਰਿਆਣੇ ਦੇ ਸਿੱਖਾਂ ਨੂੰ ਹੱਕ ਦੇ ਦਿੱਤਾ, ਤੁਸੀਂ ਆਪਣੇ ਨੁਮਾਇੰਦੇ ਚੁਣੋ। ਮੈਂ ਬੇਨਤੀ ਕਰੂੰਗਾ ਕਿ ਪਹਿਲਾਂ ਸਰਕਾਰ ਨੇ ਐਕਟ ਅਨੁਸਾਰ ਸਾਨੂੰ ਨੁਮਾਇੰਦੇ ਚੁਣਿਆ, ਹੁਣ ਸੰਗਤਾਂ ਨੇ ਚੁਣਨਾ। ਅਸੀਂ ਸੰਗਤ ਦੀ ਕਚਹਿਰੀ 'ਚ। ਇੱਕ ਬੇਨਤੀ ਮੈਂ ਹੋਰ ਕਰਾਂ, ਇਹ ਵੋਟਾਂ ਵਾਲਾ ਰਾਹ ਸਾਡਾ ਨਹੀਂ, ਮੈਨੂੰ ਤਾਂ ਕਥਾ ਕੀਰਤਨ ਲਈ ਜਿੱਥੇ ਬੁਲਾਉਣਾ ਬੁਲਾ ਲਓ ਪ੍ਰਚਾਰ ਵਾਸਤੇ, ਪਰ ਇਹ ਰਾਹ ਤਾਂ ਚੁਣਿਆ ਕਿ ਜਿਹੜੀ ਅਸੀਂ ਵੱਖਰੀ ਕਰਾਈ, ਜਿਹਦੇ ਲਈ ਜੇਲ੍ਹਾਂ ਕੱਟੀਆਂ, ਮੁਕੱਦਮੇ ਝੱਲੇ, ਉਹ ਮੁੜ ਕੇ ਨਾ ਬਾਦਲ ਕਾਬਜ ਹੋ ਜਾਣ, ਤਾਂ ਅਸੀਂ ਵੋਟਾਂ ਵਾਲੇ ਰਾਹ ਆਏ, ਨਹੀਂ ਤੇ ਅਸੀਂ ਵੀ ਇਹ ਵੋਟਾਂ ਵਾਲੇ ਰਾਹ ਵਾਲੇ ਨਹੀਂ ਸੀਗੇ। ਅਸੀਂ ਤਾਂ ਧਰਮ, ਮੈਂ ਦੁਨੀਆ 'ਚ ਜਾਣਾ ਧਰਮ ਪ੍ਰਚਾਰ, ਕਦੇ ਅਮਰੀਕਾ, ਕੈਨੇਡਾ, ਇੰਗਲੈਂਡ, ਮੈਨੂੰ ਤਾਂ ਗੁਰੂ ਦੀ ਕਿਰਪਾ ਨਾਲ ਪਹਿਲਾ ਸਿੱਖ ਪ੍ਰਚਾਰਕ ਆ ਜਿਹਨੂੰ ਯੂ ਐਨ ਓ ਵੱਲੋਂ ਯੂ ਏ ਐਫ ਜਿਹੜੀ ਯੂ ਪੀ ਐਫ ਆ, ਯੂਨੀਵਰਸਲ ਪੀਸ ਫੈਡਰੇਸ਼ਨ, ਉਹਨਾਂ ਨੇ ਅੰਬੈਸਡਰ ਆਫ ਪੀਸ ਨਿਯੁਕਤ ਕੀਤਾ। ਵਾਸ਼ਿੰਗਟਨ ਡੀ ਸੀ ਅਮਰੀਕਾ ਦੀ ਰਾਜਧਾਨੀ, ਪਹਿਲਾ ਸਿੱਖ ਪ੍ਰਚਾਰਕ ਆ। ਕਰੋੜਾਂ ਸਿੱਖਾਂ 'ਚੋਂ ਮੈਨੂੰ ਮਾਣ ਮਿਲਿਆ, ਸਿੱਖਾਂ ਦਾ ਆਸ਼ੀਰਵਾਦ ਮਿਲਿਆ ਕਿ ਮੈਨੂੰ ਯੂ ਐਨ ਓ ਤੋਂ ਜਿਹੜਾ ਇਹ ambassador of peace U P F ਨੇ ਮੈਨੂੰ ਨਿਯੁਕਤ ਕੀਤਾ। ਸੋ ਐਡਾ ਵੱਡਾ ਮੈਂ ਤਾਂ ਦਿਨ ਰਾਤ ਪ੍ਰਚਾਰ 'ਚ ਸੰਗਤਾਂ ਦੇ, ਹਰਿਆਣੇ ਦੇ ਸਿੱਖਾਂ ਦੇ ਹੱਕਾਂ ਲਈ ਲੜਿਆ, ਦੁਨੀਆ 'ਚ ਪ੍ਰਚਾਰ ਕੀਤਾ।
ਇਸ ਵਾਰ
ਮੈਨੀਫੈਸਟੋ ਆ ਚੁੱਕਾ ਵਾ, ਅਸੀਂ ਜੋ ਕੀਤਾ ਉਹ ਲਿਖਿਆ, ਜੋ ਕਰਾਂਗੇ ਉਹ ਲਿਖਿਆ ਵਾ। ਦੇਖੋ, ਸਾਡਾ ਮਕਸਦ ਆ ਕਿ ਅਸੀਂ ਸਾਰੇ ਪੰਜਾਬੀ ਜਿਹੜੇ ਇਲਾਕੇ ਆ ਉਹਨਾਂ 'ਚ ਇੱਕ ਇੱਕ ਹਰ ਜ਼ਿਲ੍ਹੇ 'ਚ ਸਕੂਲ ਖੋਲੀਏ। ਪਹਿਲੇ ਸਕੂਲਾਂ ਨੂੰ ਵੀ ਡਿਵੈਲਪ ਕਰ ਰਹੇ ਹਾਂ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੇ ਸੱਚਖੰਡ ਦਰਬਾਰ ਸਾਹਿਬ, ਉੱਥੇ ਸੰਗਤਾਂ ਲਈ ਸਰਾਵਾਂ ਖੋਲੀਏ। ਸੰਗਤਾਂ ਦੀ ਆਵਾਜਾਈ ਇੰਨੀ ਆ, ਪਹਿਲੀਆਂ ਸਰਾਵਾਂ ਛੋਟੀਆਂ ਪੈ ਜਾਂਦੀਆਂ, ਹੋਰ ਉੱਥੇ ਸਰਾਵਾਂ ਬਣਾਈਏ। ਹਰਿਆਣੇ ਦੀਆਂ ਸੰਗਤਾਂ ਨੂੰ ਤੇ ਕਮਰਾ ਵੀ ਨਹੀਂ ਮਿਲਦਾ, ਕਈ ਵਾਰੀ ਮੈਂਬਰਾਂ ਤੋਂ ਫੋਨ ਕਰਾ ਕਰਾ ਕੇ ਮੈਨੂੰ ਫੋਨ ਆਉਂਦੇ ਆ, ਤਾਂ ਫਿਰ ਜਾ ਕੇ ਕਮਰਾ ਮਿਲਦਾ। ਤਾਂ ਅਸੀਂ ਚਾਹੁੰਦੇ ਹਰਿਆਣਾ ਦੀ ਸੰਗਤਾਂ ਦੀ ਸਹੂਲਤ, ਦੁਨੀਆ ਦੀਆਂ ਸੰਗਤਾਂ ਦੀ ਸਹੂਲਤ ਲਈ ਇਹ ਸਰਾਵਾਂ ਬਣਾਈਏ। ਇਹ ਸਾਡੇ ਟੀਚੇ ਆਉਣ ਵਾਲੇ ਸਮੇਂ, ਜਿਹੜੀਆਂ ਸੇਵਾਵਾਂ ਚੱਲ ਰਹੀਆਂ ਉਹਨਾਂ ਨੂੰ ਨਿਰੰਤਰ ਜਾਰੀ ਰੱਖਾਂਗੇ, ਹੋਰ ਵਧਾਵਾਂਗੇ। ਮੈਡੀਕਲ ਸੇਵਾਵਾਂ ਦੇਖੋ, ਅਸੀਂ ਐਂਬੂਲੈਂਸਾਂ ਦਿੱਤੀਆਂ, ਮੈਡੀਕਲ ਡਿਸਪੈਂਸਰੀਆਂ ਸਾਡੀਆਂ, ਔਰ ਉਹ ਮੈਂ ਓਬਰਾਏ ਸਾਹਿਬ ਜਿਹੜੇ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਉਹਨਾਂ ਤੋਂ ਲੈਬੋਰਟਰੀਆਂ ਖੁਲ੍ਹਾਈਆਂ, ਸੌ ਰੁਪਏ ਵਾਲਾ ਟੈਸਟ ਦਸ ਰੁਪਏ 'ਚ ਹੋ ਰਿਹਾ। ਇਹ ਸਾਰੇ ਆਪਣੇ ਸੋਰਸ ਵਰਤੇ ਔਰ ਗੁਰੂ ਦੀ ਕਿਰਪਾ ਨਾਲ ਇਹ ਜਿਹੜਾ ਜਿਹੜੇ ਇਲਜ਼ਾਮ ਲਾਉਂਦੇ ਆ, ਮੈਂ ਤੁਹਾਨੂੰ ਮੀਡੀਆ ਤੇ ਨਿਮਰਤਾ ਸਹਿਤ ਬੇਨਤੀ ਕਰਦਾ, ਉਹਨਾਂ ਨੂੰ ਚੈਲੰਜ ਕਰਦਾ ਕਿ ਜਿਹੜੇ ਮਰਜ਼ੀ ਮੀਡੀਆ ਪਲੇਟਫਾਰਮ ਤੇ ਆ ਜਾਓ, ਵਨ ਟੂ ਵਨ ਇਕੱਠੇ ਬਹਿਣਾ ਇਕੱਠੇ ਬਹਿ ਜਾਓ, ਸੰਗਤਾਂ ਸੱਦ ਲਓ।
ਸਾਡੇ ਸਵਾਲਾਂ ਦਾ ਜਵਾਬ ਉਹ ਦੇ ਦੇਣ, ਉਹਨਾਂ ਦਾ ਮੈਂ ਦੇ ਦੂੰਗਾ। ਫਿਰ ਸੰਗਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸੰਗਤਾਂ ਕਰ ਦੇਣ। ਸੋ ਮੈਂ ਬੇਨਤੀ ਕਰੂੰ, ਐਵੇਂ ਗੱਲਾਂ 'ਚ ਨਾ ਆਉਣ ਇਹਨਾਂ ਦੀਆਂ। ਬੜੇ ਲੱਛੇਦਾਰ ਭਾਸ਼ਣ, ਬੜਾ ਇਹਨਾਂ ਦਾ social media active, I T wing, ਬੜਾ ਕੁਛ ਆ ਬਾਦਲਾਂ ਦਾ। ਸਰਮਾਏਦਾਰ ਨੇ ਬਹੁਤ ਕੁਝ ਜ਼ੋਰ ਲਾ ਲਿਆ। ਹਰਿਆਣੇ ਦੇ ਜਿਹੜੇ ਪਹਿਲਾਂ ਸੰਘਰਸ਼ ਕਰਦੇ ਉਹਨਾਂ ਨੂੰ ਵੀ ਖਰੀਦ ਲਿਆ ਇਹਨਾਂ ਨੇ। ਸਾਡੀ ਲੜਾਈ ਇੱਕੋ ਆ, ਇੱਕੋ ਵੱਡਾ ਮੁੱਦਾ, ਬਾਕੀ ਕੰਮ ਤਾਂ ਹੋ ਹੀ ਜਾਣਗੇ। ਵੀ ਹਰਿਆਣੇ ਦੇ ਸਿੱਖੋ, ਕਮੇਟੀ ਆਪਣੇ ਕੋਲ ਰੱਖਣੀ ਕਿ ਬਾਦਲਾਂ ਨੂੰ ਦੇਣੀ ਆ? ਜੇ ਤੇ ਆਪਣੇ ਕੋਲ ਉਹਨਾਂ ਬਾਦਲਾਂ ਨੂੰ ਜਿਹੜੇ ਅਕਾਲ ਤਖਤ ਤੋਂ ਭਗੌੜੇ ਹੋ ਗਿਆ, ਦੇਖੋ ਅਸਤੀਫੇ ਦੇਣ ਤੋਂ ਮੁਨਕਰ ਹੋ ਗਿਆ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਨ੍ਹਾਂ ਨੇ ਗਲੀਆਂ 'ਚ ਰੋਲੇ, ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ, ਸਿੱਖ ਨੌਜਵਾਨਾਂ ਦੇ ਕਾਤਲਾਂ ਨੂੰ ਵੱਡੇ ਅਹੁਦੇ ਦਿੱਤੇ, ਉਹਨਾਂ ਨੂੰ ਕਮੇਟੀ ਦੇਣੀ ਆ। ਮੇਰੀ ਬੇਨਤੀ, ਪੰਜਾਬ ਦੇ ਸਿੱਖਾਂ ਨੇ ਤਾਂ ਨਕਾਰਤਾ ਉਹਨਾਂ ਨੂੰ, ਹਰਿਆਣੇ ਵਾਲਿਓ ਤੁਸੀਂ ਨਾ ਗਲ ਪਾ ਲਿਓ। ਇਹਨਾਂ ਸਾਰੇ ਆ ਜਿਹੜੇ ਇੱਕਾ ਦੁੱਕਾ ਜਿਹੜੇ ਏ ਬੀ ਸੀ ਦਲ ਜੇ ਬਣਾਏ ਆ ਨਾ ਫੇਕ, ਇਹ ਉਹਨਾਂ ਨੇ ਬਣਾਇਆ। ਆਪ ਵੀ ਫੇਕ ਦਲ, ਅਕਾਲੀ ਸ਼ਬਦ ਤੇ ਹੀ ਗੋਡੇ ਟੇਕ ਕੇ ਆ ਗਏ। ਅਕਾਲੀ ਦਲ ਦੇ ਨਾਂ ਤੇ ਰਾਜ ਕੀਤਾ, ਹੁਣ ਅਕਾਲੀ ਸ਼ਬਦ ਤੇ ਗੋਡੇ ਟੇਕ ਕੇ ਫੇਕ ਜਿਹਾ ਦਲ ਬਣਾ ਲਿਆ। ਹੁਣ ਢੋਲ ਗਲਾਂ 'ਚ ਪਾਇਆ, ਢੋਲ ਵਜਾਉਂਦੇ ਫਿਰਦੇ। ਇਹਨਾਂ ਦਾ ਢੋਲ ਤਾਂ ਵੱਜ ਚੁੱਕਾ ਵਾ। ਦੂਸਰਾ ਸਾਈਕਲ ਤੇ ਚੜਿਆ ਫਿਰਦਾ ਝੀਂਡਾ ਸਾਹਿਬ। ਪਹਿਲਾਂ ਉਹਨੇ ਸਾਰੇ ਘੋੜੇ ਦੀ ਲਿੱਦ ਚੁਕਾਤੀ ਸਾਰੇ ਹਰਿਆਣੇ ਨੂੰ, ਕਹਿੰਦਾ ਇਹ ਸਾਰੇ ਨਗਰ ਕੀਰਤਨ ਕੱਢਿਆ, ਇਹ ਘੋੜਾ ਦਸਵੇਂ ਪਾਤਸ਼ਾਹ ਦੇ ਘੋੜੇ ਦੀ ਵੰਸ਼ ਚੋਂ ਆ। ਲੱਖਾਂ ਕਰੋੜਾਂ ਇਕੱਠਾ ਕਰਕੇ ਮੁੜ ਕੇ ਘੋੜਾ ਵਿਚਾਰਾ ਭੁੱਖਾ ਮਰ ਗਿਆ, ਉਹਦਾ ਰੱਸਾ ਲਾਤਾ। ਆਹ ਕੁਛ ਇਹਨਾਂ ਨੇ ਕੀਤਾ ਵਾ, ਆਹੀ ਕੁਛ ਇਹਨਾਂ ਦੇ ਸਾਥੀਆਂ ਨੇ ਕੀਤਾ, ਜਿਨ੍ਹਾਂ ਤੋਂ ਪੈਸੇ ਮੈਂ ਗੋਲਕ 'ਚ ਭਰਵਾਏ ਆ। ਗੁਰੂ ਦੀਆਂ ਗੋਲਕਾਂ ਦੀ ਦੁਰਵਰਤੋਂ ਕੀਤੀ ਇਹਨਾਂ ਨੇ। ਸੋ ਮੇਰੇ ਨਾਲ ਇੱਕ ਇੱਕ ਪੁਆਇੰਟ ਦੇ ਉੱਤੇ ਮੈਂ ਚੈਲੰਜ ਕਰਦਾ, ਬੈਠ ਕੇ ਗੱਲ ਕਰ ਲੈਣ। ਇਲਜ਼ਾਮਬਾਜ਼ੀ ਕਰਨੀ ਬੜੀ ਸੌਖੀ ਹੁੰਦੀ ਆ, ਪਰ ਸੱਚ ਸੱਚ ਆ। ਗੁਰਬਾਣੀ ਦੇ ਬਚਨ ਆ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਮੈਂ ਫਿਰ ਗਲ 'ਚ ਪੱਲੂ ਪਾ ਕੇ ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ, ਧੜੇਬਾਜ਼ੀ 'ਚ ਨਾ ਜਾਇਓ, ਪਾਰਟੀਬਾਜ਼ੀ 'ਚ ਨਾ ਜਾਇਓ, ਰਿਸ਼ਤੇਦਾਰੀਆਂ 'ਚ ਨਾ ਪਿਓ, ਜਾਤਾਂ ਪਾਤਾਂ 'ਚ ਨਾ ਪਿਓ, ਸੱਚ ਨਾਲ ਖੜ੍ਹ ਜਿਓ। ਤੇ ਸੱਚ ਤੁਹਾਡੇ ਚਰਨਾਂ 'ਚ ਇਹੀ ਆ ਬੇਨਤੀ ਕਿ ਇੱਕ ਪਾਸੇ ਬਾਦਲ ਆ ਤੇ ਇੱਕ ਪਾਸੇ ਅਸੀਂ ਆ। ਹੁਣ ਜੇ ਬਾਦਲਾਂ ਨੂੰ ਕਬਜ਼ਾ ਦੇਣਾ ਮੁੜ ਕੇ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸਿੱਖ ਆਂ, ਉਹ ਅਕਾਲ ਤਖਤ ਤੋਂ ਭਗੌੜੇ ਆ। ਆ ਸਾਡਾ ਮੱਕਾ ਹਰਿਮੰਦਰ ਸਾਹਿਬ ਆ, ਉਹਨਾਂ ਦਾ ਮੱਕਾ ਪਤਾ ਨਹੀਂ ਕਿੱਥੇ, ਉਹਨਾਂ ਨੂੰ ਪੁੱਛ ਲਿਓ। ਹਰਿਆਣੇ ਦੇ ਸਿੱਖਾਂ ਨੂੰ ਅਪੀਲ ਆ ਕਿ ਫੈਸਲਾ ਕਰ ਲਓ, ਇੱਕ ਇੱਕ ਵੋਟ ਜਿਹੜੀ ਆ ਸਾਡੇ ਉਮੀਦਵਾਰਾਂ ਦੇ ਚੋਣ ਨਿਸ਼ਾਨਾਂ ਤੇ, ਬਹੁਤੀ ਜਗ੍ਹਾ ਤੇ ਸ਼ਿਪ ਆ, ਬਾਰਾਂ ਤੇਰਾਂ ਜਗ੍ਹਾ ਤੇ ਸਮੁੰਦਰੀ ਜਹਾਜ਼ ਆ, ਬਾਕੀ ਜਿਹੜੇ ਜਿਹੜੇ ਵੀ ਮਿਲੇ ਆ ਬਾਕੀ ਉਮੀਦਵਾਰਾਂ ਨੂੰ, ਜੋ ਅਸੀਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਨੇ ਕੈਂਡੀਡੇਟ ਦਿੱਤੇ ਆ, ਉਹਨਾਂ ਦਾ ਸਮਰਥਨ ਕਰਿਓ ਤੇ ਆਪਣਾ ਪ੍ਰਬੰਧ ਸਾਡੇ ਕੋਲੇ ਰਹੂਗਾ। ਆਪਾਂ ਆਪਣਾ ਪ੍ਰਬੰਧ ਹਰਿਆਣੇ ਦੇ ਸਿੱਖ ਕਰਾਂਗੇ ਤੇ ਸਾਡੇ ਇੱਥੋਂ ਧਰਮ ਪ੍ਰਚਾਰ ਵੀ ਹੋਊ। ਉਹ ਸਾਰੀਆਂ ਵੀ ਸਰਾਵਾਂ ਦੀਆਂ ਬਿਲਡਿੰਗਾਂ, ਅਸੀਂ I S I P S coaching centre ਦਾ ਘੇਰਾ ਹੋਰ ਵਧਾ ਰਹੇ। ਪਹਿਲਾਂ ਵੀ ਅਸੀਂ ਬੱਚੇ ਦਿੱਤੇ ਪ੍ਰਾਈਵੇਟ ਸੰਸਥਾਵਾਂ ਨੂੰ, ਹੋਰ ਵੀ ਇਹਦਾ ਘੇਰਾ ਵਧਾ ਰਹੇ ਆ। ਸਾਡੇ ਬੱਚੇ ਅਫਸਰ ਬਣਨ, ਸਾਡੇ ਬੱਚੇ ਜਿਹੜੇ ਆ ਉਹ ਡਾਕਟਰ ਬਣਨ। ਸੋ ਇਸ ਕਰਕੇ ਬੇਨਤੀ ਆ ਕਿ ਗੁੰਮਰਾਹ ਨਾ ਹੋਇਓ। ਬੇਨਤੀ, ਬਹੁਤ ਜ਼ੋਰ ਪੈਣਾ, ਬਹੁਤ ਕੁਝ ਹੋਣਾ, ਬੜਾ ਕੁਝ ਉਹ ਕਹਿੰਦੇ ਆ, ਬੜਾ ਕੁਝ ਕਹਿਣਗੇ, ਕਿਉਂਕਿ I T wing ਉਹਨਾਂ ਨੇ ਕਰੋੜਾਂ ਰੁਪਈਆ ਲਾਇਆ ਹੋਇਆ ਉਹਨਾਂ ਨੇ ਸੋਸ਼ਲ ਮੀਡੀਆ ਤੇ, I T wing ਤੇ। ਪਰ ਸਾਡੀ ਅਪੀਲ ਸੰਗਤਾਂ, ਸਾਡੀ ਤਾਕਤ ਗੁਰੂ ਆ ਤੇ ਸਾਡੀ ਤਾਕਤ ਤੁਸੀਂ ਆ। ਹਰਿਆਣੇ ਦੇ ਸਿੱਖੋ, ਫੈਸਲਾ ਕਰ ਲਿਓ, ਬਾਦਲਾਂ ਨੂੰ ਕਬਜ਼ਾ ਨਾ ਕਰਨ ਦਿਓ, ਮੁੜ ਕੇ ਕਬਜ਼ਾ ਕਰਨ ਵਾਸਤੇ ਸਾਡੀ ਕਮੇਟੀ ਤੇ ਆ ਰਹੇ ਆ। ਬਸ ਆਹੀ ਮੇਰੀ ਅਪੀਲ ਆ।